ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ 10 ਰੁਪਏ ਦਾ ਸਿੱਕਾ ਜਿਹੜਾ ਹੈ, ਉਸ ਦਾ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਸਾਡੀ ਕਿਸਮਤ ਚਮਕਾ ਸਕਦਾ ਹੈ, ਸਾਡੇ ਘਰ ਦੇ ਵਿੱਚੋਂ ਪੈਸੇ ਦੀ ਤੰਗੀ ਨੂੰ ਦੂਰ ਕਰ ਸਕਦਾ ਹੈ। ਤਾਂ ਇਹ ਉਪਾਅ ਕਿਹੜਾ ਹੈ ਜੀ ਤੇ ਆਪਾਂ ਕਿੰਜ ਕਰਨਾ ਹੈ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਇਸ ਕਰਕੇ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ ਤੇ ਸਮਝ ਲੈਣਾ। ਜੇਕਰ ਚੰਗੀ ਲੱਗੇ ਤਾਂ ਸ਼ੇਅਰ ਵੀ ਕਰ ਦੇਣਾ। ਤਾਂ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਦੇ ਅੱਗੇ ਬੇਨਤੀ ਹੈ ਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਵੀ ਗੱਲਬਾਤ ਕਰਨ ਜਾ ਰਹੇ ਹਾਂ, ਇਹ ਕੋਈ ਵੀ ਵਹਿਮ ਭਰਮ ਨਹੀਂ ਹੈ। ਇਹ ਤੁਸੀਂ ਆਪਣੇ ਦਿਮਾਗ ਦੇ ਵਿੱਚ ਸੋਚ ਨਹੀਂ ਲੈ ਕੇ ਆਉਣੀ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕੋਈ ਟੂਣੇ totke ਬਾਰੇ ਗੱਲ ਕਰਾਂਗੇ, ਕਿਸੇ ਉਪਾਅ ਬਾਰੇ ਗੱਲ ਕਰਾਂਗੇ, ਕਿਉਂਕਿ ਸਾਡੇ ਚੈਨਲ ਦੇ ਉੱਪਰ ਇਹੋ ਜਿਹੇ ਕਰਮਕਾਂਡਾਂ ਤੇ ਵਿਸ਼ਵਾਸ ਨਹੀਂ ਕੀਤਾ ਜਾਂਦਾ। ਇਸ ਕਰਕੇ ਅੱਜ ਦੀ ਵੀਡੀਓ ਵਿੱਚ ਜੋ ਵੀ ਗੱਲ ਕਰਨੀ ਹੈ, ਉਹ ਵਹਿਮ ਭਰਮ ਦੇ ਨਾਲ ਸੰਬੰਧਿਤ ਨਹੀਂ ਹੈ। ਪਰ ਇਹ ਟਾਈਟਲ ਮਜਬੂਰੀ ਦੇ ਵਿੱਚ ਰੱਖਣਾ ਪੈਂਦਾ ਹੈ, ਕਿਉਂਕਿ ਅੱਜ ਕੱਲ੍ਹ ਬਹੁਤੇ ਮਨੁੱਖ ਅਜਿਹੇ ਹਨ ਜੋ ਅਜਿਹੇ ਕਰਮਕਾਂਡ ਕਰਦੇ ਹਨ, ਜਿਨ੍ਹਾਂ ਨੂੰ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਟੂਣੇ totke ਕਰਕੇ, ਧਾਗੇ ਤਵੀਤ ਪਾ ਕੇ, ਕੁਝ ਉਪਾਅ ਕਰਕੇ ਸਾਡੇ ਘਰਾਂ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਸਾਡੇ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਤਾਂ ਉਹਨਾਂ ਦੇ ਮਨ ਦੇ ਵਿੱਚੋਂ ਵਹਿਮ ਕੱਢਣ ਦੇ ਲਈ ਇਹ ਟਾਈਟਲ ਰੱਖਿਆ ਜਾਂਦਾ ਹੈ, ਜੋ ਉਹ ਇਸ ਵੀਡੀਓ ਨੂੰ ਪੂਰਾ ਇਸ ਵਹਿਮ ਦੇ ਵਿੱਚੋਂ ਬਾਹਰ ਤੁਹਾਨੂੰ ਕੱਢ ਸਕਣ, ਅਸੀਂ ਮਦਦ ਕਰ ਸਕੀਏ ਤੁਹਾਨੂੰ ਇਸ ਵਹਿਮ ਭਰਮ ਦੇ ਵਿੱਚੋਂ ਬਾਹਰ ਕੱਢਣ ਦੀ। ਕਿਉਂਕਿ ਜਦੋਂ ਵੀ ਦਿਨ ਤਿਉਹਾਰ ਆਉਂਦੇ ਹਨ ਤਾਂ ਉਦੋਂ ਅਜਿਹੇ ਕਰਮਕਾਂਡ ਬਹੁਤ ਵੇਖਣ ਨੂੰ ਮਿਲਦੇ ਹਨ। ਸਾਨੂੰ ਬਹੁਤੇ ਸਲਾਹਕਾਰ ਐਸੇ ਮਿਲ ਜਾਂਦੇ ਹਨ ਜੋ ਆਖਦੇ ਹਨ ਕਿ ਘਰ ਵਿੱਚ ਅਜਿਹਾ ਕਰਨ ਨਾਲ ਸਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਦੂਰ ਹੋ ਜਾਵੇਗੀ। ਪਰ ਬਾਣੀ ਪੜ੍ਹਨ ਵਾਲਾ ਸਿੱਖ ਕਦੇ ਵੀ ਅਜਿਹੇ ਵਹਿਮਾਂ ਭਰਮਾਂ ਦੇ ਉੱਤੇ, ਜਾਦੂ ਟੂਣਿਆਂ ਦੇ ਉੱਤੇ ਵਿਸ਼ਵਾਸ ਨਹੀਂ ਕਰਦਾ। ਉਹਨੂੰ ਤਾਂ ਭਰੋਸਾ ਹੁੰਦਾ ਹੈ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਦੇ ਉੱਤੇ, ਉਹਨੂੰ ਤਾਂ ਭਰੋਸਾ ਹੁੰਦਾ ਹੈ gurbani ਦੇ ਗਿਆਨ ਦੇ ਉੱਤੇ, ਕਿਉਂਕਿ ਉਹਨੂੰ ਪਤਾ ਹੈ ਕਿ ਸਾਡੀ ਜ਼ਿੰਦਗੀ ਵਿੱਚ ਚਾਹੇ ਜਿਹੜਾ ਮਰਜ਼ੀ ਦੁੱਖ ਆ ਜਾਵੇ, ਉਹ ਦੁੱਖ ਚਾਹੇ ਸਾਡੇ ਸਰੀਰ ਨੂੰ ਲੱਗਿਆ ਹੋਵੇ, ਚਾਹੇ ਮਨ ਨੂੰ ਲੱਗਿਆ ਹੋਵੇ, ਤੇ ਚਾਹੇ ਸਾਨੂੰ ਆਰਥਿਕ ਪੱਖੋਂ ਹੀ ਭਾਵੇਂ ਕੋਈ ਦੁੱਖ ਕਿਉਂ ਨਾ ਹੋਵੇ, ਸਾਡੇ ਸਾਰੇ ਦੁੱਖ gurbani ਨੇ ਦੂਰ ਕਰਨੇ ਹਨ, gurbani ਦੇ ਗਿਆਨ ਨੇ ਦੂਰ ਕਰਨੇ ਹਨ। ਇਸ ਕਰਕੇ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕੀਤੀ ਹੈ ਅਜਿਹੇ ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ। ਜਦੋਂ ਵੀ ਕੋਈ ਅਜਿਹੀ ਸਲਾਹ ਦਿੰਦਾ ਹੈ, ਅਜਿਹਾ ਕੋਈ ਕਰਮਕਾਂਡ ਕਰਨ ਲਈ ਕਹਿੰਦਾ ਹੈ, ਤਾਂ ਅਜਿਹਾ ਕੰਮ ਕਰੋ ਕਿ ਤੁਹਾਡੇ ਘਰ ਵਿੱਚ ਪੈਸਾ ਆਵੇਗਾ, ਬਰਕਤ ਆਵੇਗੀ। ਤਾਂ ਉਹਨੂੰ ਅੱਗੋਂ ਇੱਕੋ ਹੀ ਗੱਲ ਕਹਿਣੀ ਹੈ, ਉਹਨੂੰ ਵੀ ਮਦਦ ਦਿਓ ਕਿ ਨਹੀਂ, ਅਸੀਂ ਤਾਂ ਬਾਣੀ ਪੜ੍ਹਨ ਵਾਲੇ ਸਿੱਖ ਹਾਂ। ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਸਿਖਾਈ ਹੈ। ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਦੱਬ ਕੇ ਵਾਹ ਤੇ ਰੱਜ ਕੇ ਖਾ ਦਾ ਹੋਕਾ ਦਿੱਤਾ ਹੈ। ਗੁਰੂ ਦੀ ਗੱਲ ਨੂੰ ਮੰਨਣਾ ਹੈ। ਜੋ ਵੀ ਆਪਣੇ ਗੁਰੂ ਦੀ ਗੱਲ ਨੂੰ ਮੰਨਦੇ ਹਨ, ਉਹਨਾਂ ਦੇ ਘਰ ਦੇ ਵਿੱਚ ਫਿਰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਗੁਰੂ ਨਾਨਕ ਪਾਤਸ਼ਾਹ ਜੀ ਥੋੜ੍ਹੇ ਦੇ ਵਿੱਚ ਵੀ ਬਰਕਤਾਂ ਪਾ ਦਿੰਦੇ ਹਨ, ਕਦੇ ਵੀ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੰਦੇ। ਇਸ ਕਰਕੇ ਆਪਾਂ ਵੀ ਬਸ ਭਰੋਸਾ ਰੱਖ ਕੇ ਬਾਣੀ ਪੜ੍ਹਨੀ ਹੈ, ਬਾਣੀ ਦੇ ਦੱਸੇ ਅਨੁਸਾਰ ਚੱਲਣਾ ਹੈ, ਅਜਿਹੇ ਕਰਮਕਾਂਡਾਂ ਤੋਂ ਦੂਰ ਰਹਿਣਾ ਹੈ। ਕੋਈ ਵੀ ਅਜਿਹਾ ਕੰਮ ਨਹੀਂ ਕਰਨਾ ਜੋ ਕੰਮ ਸਾਨੂੰ ਆਪਣੀਆਂ ਹੀ ਨਜ਼ਰਾਂ ਦੇ ਵਿੱਚ ਗਿਰਾ ਦੇਵੇ ਜਾਂ ਆਪਣੇ ਗੁਰੂ ਚਰਨਾਂ ਤੋਂ ਦੂਰ ਕਰ ਦੇਵੇ। ਸੰਗਤ ਜੀ, ਰੋਜ਼ਾਨਾ gurbani ਪੜ੍ਹਨੀ, ਬਾਣੀ ਦੇ ਦੱਸੇ ਅਨੁਸਾਰ ਹੀ ਚੱਲਣਾ ਹੈ। ਇਹ ਜੋ ਟੋਟਕਾ ਹੈ ਨਾ, ਆਪਾਂ ਕਿਸੇ ਵਹਿਮ ਭਰਮ ਕਰਕੇ ਨਹੀਂ ਕਰਨਾ। ਇਹ 10 ਰੁਪਏ ਦਾ ਟੋਟਕਾ ਸਾਡੇ ਲਈ ਬੜਾ ਕਾਰਗਰ ਸਾਬਿਤ ਹੋ ਸਕਦਾ ਹੈ। ਕਿੰਜ ਕਰਨਾ ਹੈ? ਵੇਖੋ ਜੀ, ਇੱਕ ਤਾਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੱਕ ਸੱਚ ਦੀ ਕਿਰਤ ਕਰਨੀ ਸਿਖਾਈ ਹੈ ਤੇ ਦੂਜਾ ਉਪਦੇਸ਼ ਦਿੱਤਾ ਹੈ ਕਿ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਵਿੱਚੋਂ daswand ਕੱਢਣਾ ਹੈ। ਇਹ ਦੋ ਕੰਮ ਤਾਂ ਆਪਾਂ ਕਰਨੇ ਹੀ ਹਨ, ਪਰ ਨਾਲ ਦੀ ਨਾਲ ਜੇਕਰ ਆਪਾਂ ਤੀਜਾ ਕੰਮ ਕਰੀਏ, ਜੇਕਰ ਅਸੀਂ ਆਪਣੇ ਘਰ ਦੇ ਵਿੱਚ ਪੈਸਾ ਵੇਖਣਾ ਚਾਹੁੰਦੇ ਹਾਂ, ਕਦੇ ਵੀ ਪੈਸੇ ਦੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੇ, ਫਿਰ ਸਾਨੂੰ ਪੈਸੇ ਦੀ ਬਚਤ ਕਰਨੀ ਆਉਣੀ ਚਾਹੀਦੀ ਹੈ। ਸਾਨੂੰ ਸੋਚ ਸਮਝ ਕੇ ਪੈਸਾ ਰੱਖਣਾ ਪੈਣਾ ਹੈ ਤੇ ਆਪਣੇ ਘਰ ਦਾ ਇੱਕ ਨੇਮ ਤੇ ਅਸੂਲ ਬਣਾਉਣਾ ਪੈਣਾ ਹੈ। ਜੋ ਵੀ ਘਰ ਦੇ ਵਿੱਚ ਕਿਰਤ ਕਮਾਈ ਆ ਰਹੀ ਹੈ, ਉਹਦੇ ਵਿੱਚੋਂ daswand ਕੱਢਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਲੋੜ ਦੀਆਂ ਚੀਜ਼ਾਂ ਜੋ ਸਾਡੀਆਂ ਜ਼ਰੂਰੀ ਹਨ, ਉਹਨਾਂ ਨੂੰ ਘਰ ਵਿੱਚ ਖਰੀਦ ਕੇ ਲਿਆਉਣਾ ਹੈ। ਫਿਰ ਉਸ ਤੋਂ ਬਾਅਦ ਕੁਝ ਹਿੱਸਾ ਬਚਤ ਕਰਨੀ ਹੈ। ਜੇ ਅਸੀਂ ਆਪਣੀ ਕੀਤੀ ਕਿਰਤ ਕਮਾਈ ਦੇ ਵਿੱਚੋਂ 10ਵਾਂ ਹਿੱਸਾ ਵੀ ਬਚਤ ਕਰਾਂਗੇ, ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦਈਏ, ਤਾਂ ਅਲੱਗ ਤੋਂ ਰੱਖਣਾ ਸ਼ੁਰੂ ਕਰ ਦਈਏ, ਚਾਹੇ ਕੋਈ ਘਰ ਵਿੱਚ ਗੋਲਕ ਹੀ ਲਗਾ ਲਓ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਉਸ ਨੂੰ ਅਲੱਗ ਰੱਖਣਾ ਸ਼ੁਰੂ ਕਰ ਦਿਓ, ਤਾਂ ਉਹ ਹਿੱਸਾ ਤੁਹਾਡੀ ਲੋੜ ਪੈਣ ਤੇ ਤੁਹਾਡੇ ਕੰਮ ਆ ਸਕਦਾ ਹੈ। ਸਾਨੂੰ ਕਦੇ ਵੀ ਕਿਸੇ ਅੱਗੇ ਹੱਥ ਨਹੀਂ ਅੱਡਣੇ ਪੈਣਗੇ, ਕਿਸੇ ਤੋਂ ਉਧਾਰ ਨਹੀਂ ਮੰਗਣਾ ਪਵੇਗਾ, ਕਰਜ਼ਾ ਨਹੀਂ ਚੁੱਕਣਾ ਪੈਣਾ, ਕਿਉਂਕਿ ਬੂੰਦ ਬੂੰਦ ਦੇ ਨਾਲ ਸਾਗਰ ਭਰ ਜਾਂਦਾ ਹੈ ਸੰਗਤ ਜੀ। ਉਸੇ ਤਰੀਕੇ ਦੇ ਨਾਲ ਕਿਸੇ ਦੀ ਕਮਾਈ ਚੋਂ ਆ ਤਾਂ ਉਹ daswand ਜ਼ਰੂਰ ਕੱਢੇ। ਕਿਸੇ ਦੀ ਕਮਾਈ ਜੇਕਰ 1000 ਹੈ ਤਾਂ 100 ਰੁਪਏ ਕੱਢੇ। ਜੇਕਰ ਕਮਾਈ ਦੇ ਅਨੁਸਾਰ ਦਸਵਾਂ ਹਿੱਸਾ ਅਲੱਗ ਤੋਂ ਰੱਖਣਾ ਸ਼ੁਰੂ ਕਰ ਦਿੱਤਾ, ਜੋ ਸਾਡੇ ਔਖੇ ਵੇਲੇ ਵਿੱਚ ਕੰਮ ਆ ਸਕਦਾ ਹੈ, ਸਾਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਣਗੇ। ਹਮੇਸ਼ਾ ਹੀ ਫਜ਼ੂਲ ਖਰਚੀ ਦੇ ਵਿਖਾਵੇ ਤੋਂ ਦੂਰ ਰਹਿਣਾ ਚਾਹੀਦਾ ਹੈ। ਹੁਣ ਜਿਸ ਤਰ੍ਹਾਂ ਤਿਉਹਾਰਾਂ ਦੇ ਦਿਨ ਆ ਰਹੇ ਹਨ, ਇਹ ਅਕਸਰ ਹੀ ਸਾਰੇ ਲੋਕ ਕਰਦੇ ਹਨ, ਬਾਜ਼ਾਰ ਦੇ ਵਿੱਚ ਜਾਂਦੇ ਹਨ, ਚੀਜ਼ ਕੋਈ ਹੋਰ ਲੈਣ ਜਾਣਾ ਹੁੰਦਾ ਹੈ, ਪਰ ਉੱਥੋਂ ਬਾਜ਼ਾਰ ਦੀ ਚਕਾਚੌਂਧ ਵੇਖ ਕੇ ਕੁਝ ਅਜਿਹੀਆਂ ਚੀਜ਼ਾਂ ਘਰ ਵਿੱਚ ਲੈ ਆਉਂਦੇ ਹਨ ਜੋ ਤੁਹਾਡੇ ਕਿਸੇ ਵੀ ਕੰਮ ਦੀਆਂ ਨਹੀਂ ਹੁੰਦੀਆਂ। ਥੋੜ੍ਹਾ ਚਿਰ ਹੀ ਤੁਹਾਡੇ ਕੰਮ ਆਉਂਦੀਆਂ ਨੇ, ਬਾਅਦ ਵਿੱਚ ਉਹ ਬੇਕਾਰ ਹੋ ਜਾਂਦੀਆਂ ਨੇ। ਉਹ ਇੱਕ ਦਿਨ ਦੇ ਨਹੀਂ ਤੁਹਾਨੂੰ ਚੰਗੀਆਂ ਲੱਗਣੀਆਂ, ਬਾਅਦ ਵਿੱਚ ਇੱਧਰ ਉੱਧਰ ਸੁੱਟਦੇ ਫਿਰਨਗੇ। ਤਾਂ ਫਿਰ ਅਜਿਹੀ ਫਜ਼ੂਲ ਖਰਚੀ ਤੋਂ ਬਚਣਾ ਹੈ। ਪਟਾਕੇ ਰਹਿਤ diwali ਮਨਾਉਣੀ ਹੈ, ਕਿਉਂਕਿ ਪਤਾ ਨਹੀਂ ਕਿੰਨਾ ਪੈਸਾ ਹੈ ਜੋ ਲੋਕ ਪਟਾਕਿਆਂ ਦੇ ਉੱਤੇ ਲਗਾ ਦਿੰਦੇ ਹਨ। ਤਾਂ ਇਹ ਬਿਲਕੁਲ ਫਜ਼ੂਲ ਖਰਚੀ ਹੈ। ਇਹ ਸਾਡੀ ਆਰਥਿਕ ਸਥਿਤੀ ਉੱਤੇ ਪ੍ਰਭਾਵ ਪਾਉਂਦੀ ਹੈ, ਸਾਡੇ ਸਰੀਰ ਨੂੰ ਵੀ ਨੁਕਸਾਨ ਪਹੁੰਚਾਉਂਦੀ ਹੈ। ਅਸੀਂ ਤਾਂ ਇਹ ਕੰਮ ਕਰਨਾ ਅੱਜ ਤੋਂ ਹੀ ਸ਼ੁਰੂ ਕਰ ਦੇਣਾ ਹੈ ਤੇ ਨਾਲ ਹੀ ਇਸ ਵਾਰ ਪਟਾਕਿਆਂ ਤੋਂ ਰਹਿਤ, ਪ੍ਰਦੂਸ਼ਣ ਰਹਿਤ diwali ਮਨਾਓ। ਸੋਚ ਸਮਝ ਕੇ ਖਰਚਾ ਕਰੋ ਤੇ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ daswand ਕੱਢਣਾ ਸ਼ੁਰੂ ਕਰ ਦਿਓ। ਆਪਣੀ ਲੋੜ ਪੈਣ ਤੇ ਔਖੇ ਵੇਲੇ ਦਸਵਾਂ ਹਿੱਸਾ ਤੁਹਾਡੇ ਜ਼ਰੂਰ ਕੰਮ ਆਵੇਗਾ, ਤਾਂ ਜੋ ਸਾਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਣਗੇ। ਸੰਗਤ ਜੀ, ਇਹ ਕੋਈ ਜਾਦੂ ਟੂਣਾ ਜਾਂ ਵਹਿਮ ਭਰਮ ਨਹੀਂ ਹੈ। ਇਹ ਸਿਰਫ ਬਚੇ ਹੋਏ ਪੈਸਿਆਂ ਦੀ ਬਚਤ ਕਰਨੀ ਹੈ। ਚਾਹੇ ਗੋਲਕ ਲਗਾ ਲਓ, ਚਾਹੇ ਕਿਸੇ ਹੋਰ ਤਰੀਕੇ ਦੇ ਨਾਲ ਜਿੱਥੇ ਮਰਜ਼ੀ ਰੱਖ ਲਓ, ਪਰ ਜਿਸ ਦਿਨ ਵੀ ਆਪਾਂ ਇਹ ਆਦਤ ਪਾ ਲਈ, ਇਹ ਵੇਖ ਕੇ ਸਾਡੇ ਬੱਚਿਆਂ ਨੂੰ ਵੀ ਚੰਗੀ ਸਿੱਖਿਆ ਮਿਲ ਜਾਵੇਗੀ। ਉਹਨਾਂ ਨੂੰ ਵੀ ਫਜ਼ੂਲ ਖਰਚੀ ਤੋਂ ਦੂਰ ਰਹਿਣ ਦੀ ਆਦਤ ਪਵੇਗੀ। ਉਹ ਵੀ ਪੈਸੇ ਨੂੰ ਪੈਸਾ ਸਮਝਣਗੇ, ਪੈਸੇ ਦੀ ਕਦਰ ਕਰਨੀ ਸਿੱਖਣਗੇ। ਉਹਨਾਂ ਦੇ ਮਨ ਦੇ ਵਿੱਚ ਵੀ ਬਚਤ ਕਰਨ ਦੀ ਸਿੱਖਿਆ ਅੱਜ ਤੋਂ ਹੀ ਪੈ ਜਾਵੇਗੀ। ਪਰ ਜੇਕਰ ਅਸੀਂ ਘਰ ਦੇ ਵਿੱਚ ਵਹਿਮਾਂ ਭਰਮਾਂ ਦੀਆਂ ਗੱਲਾਂ ਕਰਾਂਗੇ, ਟੂਣਿਆਂ ਟੋਟਕਿਆਂ ਦੀਆਂ ਗੱਲਾਂ ਕਰਾਂਗੇ, ਤਾਂ ਅਸੀਂ ਬੱਚਿਆਂ ਨੂੰ ਬਚਪਨ ਤੋਂ ਹੀ ਨਿਕੰਮਾ ਬਣਾ ਦੇਵਾਂਗੇ, ਕਿਉਂਕਿ ਉਹਨਾਂ ਦੇ ਮਨ ਵਿੱਚ ਵੀ ਕਿਤੇ ਨਾ ਕਿਤੇ ਇਹ ਗੱਲ ਘਰ ਕਰ ਜਾਵੇਗੀ ਕਿ ਇਹਨਾਂ ਕਰਮ ਕਾਂਡਾਂ ਨੂੰ ਕਰਨ ਦੇ ਨਾਲ ਪੈਸੇ ਦੀ ਕਮੀ ਦੂਰ ਹੁੰਦੀ ਹੈ, ਸਾਨੂੰ ਹੱਥੀਂ ਕੰਮ ਨਹੀਂ ਕਰਨਾ ਪੈਣਾ, ਸਾਨੂੰ ਮਿਹਨਤ ਕਰਨ ਦੀ ਕੋਈ ਲੋੜ ਨਹੀਂ, ਇਹ ਤਾਂ ਬੈਠੇ ਬਿਠਾਏ ਸਾਨੂੰ ਪੈਸਾ ਘਰ ਵਿੱਚ ਦੇ ਦੇਣਗੇ। ਪਰ ਸਾਧ ਸੰਗਤ ਜੀ, ਆਪਣੇ ਬੱਚਿਆਂ ਨੂੰ ਹੱਥੀਂ ਕੰਮ ਕਰਨ ਦੀ ਆਦਤ ਪਾਓ, ਬੱਚੇ ਨੂੰ ਮਿਹਨਤ ਦੇ ਨਾਲ ਜੋੜ ਦਿਓ, ਵਹਿਮਾਂ ਭਰਮਾਂ ਨਾਲੋਂ ਤੋੜ ਦਿਓ। ਇਹ ਕੰਮ ਕਰਨ ਤੋਂ ਬਚਣਾ ਹੈ ਤੇ ਕਦੇ ਵੀ ਆਪਣੇ ਬੱਚੇ ਦੇ ਸਾਹਮਣੇ ਅਜਿਹੀ ਕੋਈ ਗੱਲ ਨਹੀਂ ਕਰਨੀ, ਕਿਉਂਕਿ ਪਰਮਾਤਮਾ ਨਾਲੋਂ ਜੋ ਵੀ ਸਾਨੂੰ ਗੱਲ ਤੋੜਦੀ ਹੋਵੇ ਤੇ ਵਹਿਮਾਂ ਭਰਮਾਂ ਦੇ ਨਾਲ ਜੋੜਦੀ ਹੋਵੇ। ਬਸ ਘਰ ਵਿੱਚ ਗੱਲ ਕਰਨੀ ਹੈ gurbani ਦੀ, gurbani ਦੇ ਦੱਸੇ ਹੋਏ ਨਿਯਮਾਂ ਦੀ। ਨਿਯਮਾਂ ਦੇ ਅਨੁਸਾਰ ਅਸੀਂ ਆਪਣੀ ਜ਼ਿੰਦਗੀ ਨੂੰ ਬਿਤਾਉਣਾ ਹੈ।
ਗੁਰੂ ਦੀ ਦਿੱਤੀ ਹੋਈ ਸਿੱਖਿਆ ਨੂੰ ਅਪਣਾਉਣਾ ਹੈ ਤੇ ਜ਼ਿੰਦਗੀ ਦੇ ਵਿੱਚ ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣਾ ਤਾਂ ਜੋ ਉਹਨਾਂ ਦਾ ਵੀ ਭਲਾ ਹੋ ਸਕੇ। ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤੇ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।